ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਤੁਹਾਡੇ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀ ਦੇਣ। ਉਮੀਦ ਹੈ ਕਿ ਤੁਸੀਂ ਸਾਰੇ ਜਾਣਿਆਂ ਨੇ ਜੀ ਦੀਵਾਲੀ ਦੀਆਂ ਵੀ ਸਫਾਈਆਂ ਕਰ ਲਈਆਂ ਹੋਣਗੀਆਂ। ਹਾਂਜੀ, ਜਿਵੇਂ ਤੁਹਾਨੂੰ ਪਤਾ ਹੀ, ਜਦੋਂ ਆਪਾਂ ਸਫਾਈ ਕਰਦੇ ਹਾਂ ਨਾ, ਜਿਹੜੇ ਆਪਣੇ ਕੱਪੜੇ ਰੱਖੇ ਹੁੰਦੇ ਆ, ਬੈੱਡਾਂ 'ਚ ਰੱਖੇ ਹੁੰਦੇ ਆ, ਅਲਮਾਰੀ 'ਚ ਰੱਖੇ ਹੁੰਦੇ ਨੇ, ਉਹਨਾਂ 'ਚੋਂ ਕਈ ਵਾਰੀ ਸਮੈਲ ਮਾਰਨ ਲੱਗ ਜਾਂਦੀ ਆ, ਹੈ ਨਾ ਜੀ। ਆਪਣੇ ਇਹ ਚੀਜ਼ਾਂ ਘਰੇ ਹੀ ਹੁੰਦੀਆਂ ਨੇ। ਦੇਖੋ, ਇੱਕ ਅਗਰਬੱਤੀ ਹੋ ਗਈ, ਇੱਕ ਲੌਂਗ ਹੋ ਗਏ। ਕੋਈ ਖਰਚੇ ਵਾਲੀ ਚੀਜ਼ ਨਹੀਂ ਗੀ ਵੀ ਹਾਂ ਆਪਣੇ ਸਪੈਸ਼ਲ ਮੰਗਾਉਣੀ ਆ ਕੋਈ ਚੀਜ਼। ਅਤੇ ਇੱਕ ਇਹ ਕਪੂਰ ਦੀਆਂ ਟਿੱਕੀਆਂ ਹੋ ਗਈਆਂ, ਠੀਕ ਹੈ ਜੀ, ਇੱਕ ਚੌਲ ਹੋ ਗਏ। ਹਾਂਜੀ, ਇੱਕ ਚੌਲ ਹੋ ਗਏ ਅਤੇ ਇੱਕ ਪਰਫਿਊਮ ਹੋ ਗਿਆ, ਠੀਕ ਹੈ ਜੀ। ਇਹ ਆਪਣੇ ਘਰੇ ਹੀ ਆਮ ਚੀਜ਼ਾਂ ਹੁੰਦੀਆਂ ਹੀ ਨੇ, ਆਪਾਂ ਲਿਆ ਕੇ ਰੱਖਦੇ ਹਾਂ, ਇਹ ਵਾਲੀਆਂ ਚੀਜ਼ਾਂ ਵਰਤਦੇ ਹਾਂ, ਠੀਕ ਹੈ ਜੀ। ਇਹਨਾਂ ਨੂੰ ਆਪਾਂ ਨੇ ਕੀ ਕਰਨਾ ਵਾ, ਜਿਵੇਂ ਕਿ ਹੁਣ ਆਪਣੇ ਬੈੱਡ ਨੇ ਅਤੇ ਅਲਮਾਰੀ ਆ, ਉਹਦੇ 'ਚ ਆਪਾਂ ਨੇ ਨਾ ਕੀ ਕਰਨਾ, ਚੌਲ ਤਾਂ ਆਪਣੇ ਇੱਦਾਂ ਵਰਤਣੇ ਨੇ, ਠੀਕ ਹੈ ਜੀ। ਇਹ ਪੇਪਰ 'ਤੇ, ਇੱਕ ਪੇਪਰ 'ਤੇ ਆਪਣੇ ਚੌਲ ਲੈ ਲੈਣੇ ਨੇ ਥੋੜ੍ਹੇ ਜਿਹੇ, ਇਹਨੂੰ ਦੋ ਹਿੱਸਿਆਂ 'ਚ ਕਰ ਲੈਂਦੇ ਹਾਂ, ਠੀਕ ਹੈ ਜੀ। ਇੱਦਾਂ ਆਪਾਂ ਥੋੜ੍ਹੇ ਥੋੜ੍ਹੇ ਕਰ ਲਏ ਨੇ ਇਵੇਂ, ਠੀਕ ਹੈ ਜੀ। ਦੋ ਹਿੱਸਿਆਂ 'ਚ ਆਪਾਂ ਨੇ ਕਰ ਲਿਆ ਅਤੇ ਇਹਦੇ ਉੱਤੇ ਆਪਾਂ ਨੇ ਪਰਫਿਊਮ ਛਿੜਕ ਦੇਣਾ। ਹਾਂਜੀ, ਇੱਦਾਂ ਪਰਫਿਊਮ ਛਿੜਕ ਕੇ ਇਹਨਾਂ ਨੂੰ ਨਾ ਆਪਾਂ ਨੇ ਇੱਦਾਂ ਇਕੱਠੇ ਕਰ ਲੈਣੇ ਨੇ। ਇੱਦਾਂ ਆਪਾਂ ਇਹਨੂੰ ਇੱਦਾਂ ਇਕੱਠੇ ਕਰ ਲੈਣਾ। ਇਹ ਆਪਣੇ ਚੌਲ 'ਤੇ, ਚੌਲਾਂ ਦੇ ਉੱਤੇ ਆਪਣੇ ਪਰਫਿਊਮ ਛਿੜਕ ਲਿਆ, ਠੀਕ ਹੈ ਜੀ। ਇੱਦਾਂ ਆਪਾਂ ਨੇ ਬਣਾ ਲਏ ਨੇ ਇਹ। ਜਿਵੇਂ ਹੁਣ ਇੱਦਾਂ ਆਪਾਂ ਅਲਮਾਰੀ 'ਚ ਕੱਪੜੇ ਰੱਖੇ ਹੋਏ ਆ, ਠੀਕ ਹੈ ਜੀ। ਇੱਦਾਂ ਆਪਾਂ ਸੈਂਟਰ 'ਚ ਇਹਨਾਂ ਦੇ ਇੱਦਾਂ ਇਹ ਵਾਲੇ ਜਿਹੜੇ ਆਪਣੇ ਚੌਲ ਨੇ, ਇੱਦਾਂ ਇਹਨਾਂ ਨੂੰ ਰੱਖ ਦੇਣਾ, ਠੀਕ ਹੈ ਜੀ। ਇੱਦਾਂ ਹੀ ਆਪਾਂ ਬੈੱਡਾਂ 'ਚ ਰੱਖ ਸਕਦੇ ਹਾਂ ਬਣਾ ਕੇ ਇਹਨੂੰ, ਠੀਕ ਹੈ ਜੀ। ਪਹਿਲੀ ਪਹਿਲਾ ਤਾਂ ਆਪਣਾ ਇਹ ਹੋ ਗਿਆ ਚੌਲਾਂ ਵਾਲਾ। ਹਾਂਜੀ, ਇੱਕ ਚੌਲਾਂ ਵਾਲਾ, ਇੱਕ ਆਹ ਲੌਂਗ ਨੇ, ਠੀਕ ਹੈ ਜੀ। ਲੌਂਗ ਇੱਦਾਂ ਪੈਕਟੀ 'ਚ ਵੀ ਮਿਲ ਜਾਂਦੇ ਨੇ, ਦਸ ਰੁਪਏ ਦੀ ਵੀ ਮਿਲ ਜਾਂਦੀ ਹੈ ਪੈਕਟੀ ਅਤੇ ਪੰਜ ਰੁਪਏ ਵਾਲੀ ਵੀ, ਠੀਕ ਹੈ ਜੀ। ਆਪਾਂ ਇਹ ਕੀ ਕਰਨੀ, ਇੱਦਾਂ ਹੀ ਪੈਕਟੀ ਖੋਲ੍ਹਣੀ ਨਹੀਂ ਗੀ, ਇੱਦਾਂ ਹੀ ਲੈ ਕੇ ਨਾ ਇਹਨੂੰ ਆਪਾਂ ਸੂਈ ਦੇ ਨਾਲ ਇਹਦੇ ਵਿੱਚ ਗਲੀਆਂ ਕਰ ਲੈਣੀਆਂ ਇੱਦਾਂ, ਠੀਕ ਹੈ ਜੀ। ਕਾਫੀ ਗਲੀਆਂ ਕਰ ਲੈਣੀਆਂ ਨੇ ਤਾਂ ਕਿ ਆਪਾਂ ਨੂੰ ਜਿਹੜੀ ਲੌਂਗਾਂ ਦੀ ਆ ਸਮੈਲ ਆਉਣ ਲੱਗ ਜੇ। ਹਾਂਜੀ, ਜਿਵੇਂ ਕਿ ਆਪਣੇ ਬੈੱਡ ਨੇ, ਠੀਕ ਆ ਜੀ, ਬੈੱਡਾਂ 'ਚ ਆਪਣੇ ਕੱਪੜੇ ਪਏ ਹੁੰਦੇ ਨੇ ਅਤੇ ਆਪਾਂ ਜਿਹੜੇ ਡੇਲੀ ਨਹੀਂ, ਪਰ ਜਿਵੇਂ ਹੁਣ ਆਪਣੇ ਸਿਆਲਾਂ ਵਾਲੇ ਕੱਪੜੇ ਹੁੰਦੇ ਆ ਨਾ, ਕਈ ਵਾਰੀ ਗਰਮੀ ਵਾਲੇ ਕੱਪੜੇ ਹੁੰਦੇ ਆ, ਆਪਾਂ ਬੈੱਡ 'ਚ ਰੱਖ ਦਿੰਦੇ ਹਾਂ, ਕਿੰਨੇ ਟਾਈਮ ਬਾਅਦ ਖੋਲ੍ਹਦੇ ਹਾਂ ਬੈੱਡ ਨੂੰ, ਠੀਕ ਆ ਜੀ, ਤਾਂ ਕਿ ਇਹਨਾਂ 'ਚੋਂ ਹੋਰ ਹੀ ਕਿਵੇਂ ਦੀ ਸਮੈਲ ਮਾਰਨ ਲੱਗ ਜਾਂਦੀ ਆ। ਆਪਾਂ ਨੇ ਕੀ ਕਰਨਾ, ਆਹ ਲੌਂਗ ਦੀ ਪੁੜੀ ਲਈ ਆ, ਇਹਦੇ 'ਚ ਆਪਾਂ ਨੇ ਗਲੀਆਂ ਕਰ ਲਈਆਂ ਨੇ, ਠੀਕ ਆ ਜੀ। ਇਹਨੂੰ ਇੱਦਾਂ ਇਹਦੇ ਵਿੱਚ ਆਪਾਂ ਨੇ ਰੱਖ ਲੈਣਾ, ਠੀਕ ਆ ਜੀ। ਦੂਜਾ ਆਪਣਾ ਇਹ ਵਾਲਾ ਹੋ ਗਿਆ। ਇਹਦੇ ਨਾਲ ਵੀ ਜਿਹੜੀ ਕੱਪੜਿਆਂ 'ਚੋਂ ਬਹੁਤ ਸੋਹਣੀ ਸਮੈਲ ਆਉਂਦੀ ਆ, ਵੀ ਇੱਦਾਂ ਦੀ ਭੈੜੀ ਭੈੜੀ ਸਮੈਲ ਨਹੀਂ ਆਉਂਦੀ ਗੀ।
ਹਾਂਜੀ, ਤੀਜੀ ਆਪਣੀ ਹੈਗੀ ਅਗਰਬੱਤੀ, ਠੀਕ ਆ ਜੀ। ਇਹ ਆਪਾਂ ਨੇ ਅਗਰਬੱਤੀਆਂ ਲਈਆਂ ਹੋਈਆਂ ਨੇ। ਜੇ ਆਪਣੇ ਕੋਲ ਇਹ ਲੌਂਗ ਵੀ ਹੈ ਨਹੀਂ ਗੇ, ਠੀਕ ਆ ਜੀ, ਚੌਲ ਵੀ ਹੈ ਨਹੀਂ ਗੇ, ਜੇ ਪਰਫਿਊਮ ਵੀ ਆਪਣੇ ਕੋਲੇ ਨਹੀਂ ਗਾ, ਤਾਂ ਆਪਾਂ ਅਗਰਬੱਤੀ ਆ ਜਿਹੜੀ ਇਹਨੂੰ ਆਪਾਂ ਵਰਤ ਸਕਦੇ ਹਾਂ, ਠੀਕ ਆ ਜੀ। ਹਾਂਜੀ, ਆਪਾਂ ਨੇ ਦੋ ਅਗਰਬੱਤੀਆਂ ਲੈ ਲਈਆਂ, ਠੀਕ ਆ ਜੀ। ਦੋ ਅਗਰਬੱਤੀਆਂ ਲੈ ਕੇ ਆਪਾਂ ਨੇ ਜਿਹੜੇ ਆਪਣੇ ਕੱਪੜੇ ਨੇ, ਠੀਕ ਆ, ਇਹਨਾਂ ਦੇ ਸੈਂਟਰ 'ਚ ਰੱਖ ਦੇਣੀਆਂ ਨੇ ਇੱਦਾਂ। ਇੱਦਾਂ ਆਪਾਂ ਨੇ ਸੈਂਟਰ 'ਚ ਰੱਖਤੀਆਂ, ਠੀਕ ਆ ਜੀ। ਇਹਦੇ ਨਾਲ ਵੀ, ਹਾਂਜੀ, ਇਹ ਅਗਰਬੱਤੀਆਂ ਨਾਲ ਵੀ ਆਪਣੇ ਕੱਪੜਿਆਂ 'ਚੋਂ ਬਹੁਤ ਵਧੀਆ ਸਮੈਲ ਆਉਂਦੀ ਆ, ਠੀਕ ਆ ਜੀ। ਹਾਂਜੀ, ਚੌਥੀ ਚੀਜ਼ ਹੈਗੀ ਆ ਆਪਣੀ ਕਪੂਰ ਦੀ ਟਿੱਕੀ, ਠੀਕ ਆ ਜੀ। ਕਪੂਰ ਦੀ ਟਿੱਕੀ ਆ ਇਹ। ਆਪਾਂ ਇਹਨੂੰ ਲਿਫਾਫੇ 'ਚ ਬਣੀ ਬੰਦ ਆ ਨਾ, ਆਪਾਂ ਇਹਨੂੰ ਥੋੜ੍ਹੀ ਜਿਹੀ ਕੱਟ ਲੈਣਾ ਇੱਥੋਂ ਥੋੜ੍ਹਾ ਜਿਹਾ। ਹਾਂਜੀ, ਜਿਹੜੀ ਕਪੂਰ ਦੀ ਟਿੱਕੀ ਆ ਉਹਨੂੰ ਆਪਾਂ ਕੱਲੀ ਨੂੰ ਵੀ ਇੱਦਾਂ ਰੱਖ ਸਕਦੇ ਹਾਂ। ਆਪਾਂ ਨੇ ਥੋੜ੍ਹੀ ਜਿਹੀ ਕੱਟ ਲਈ ਇੱਥੋਂ ਲਿਫਾਫੀ ਇਹ ਵਾਲੀ, ਠੀਕ ਆ ਜੀ, ਥੋੜ੍ਹੀ ਜਿਹੀ ਕੱਟ ਲਈ, ਇਹਦੇ ਨਾਲ ਸਮੈਲ ਆਈ ਜਾਂਦੀ ਹੁੰਦੀ ਆ ਕਪੂਰ ਦੀ। ਅਤੇ ਜੇ ਆਪਾਂ ਨੇ ਇੱਦਾਂ ਨਹੀਂ ਰੱਖਣੀ ਗੀ, ਤਾਂ ਆਪਾਂ ਇਹਨੂੰ ਸਾਰੀ ਨੂੰ ਇੱਦਾਂ ਕੱਟ ਕੇ ਲਿਫਾਫੇ ਨੂੰ ਇਹਦੇ ਵਿੱਚੋਂ ਆਪਾਂ ਟਿੱਕੀ ਕੱਢ ਲੈਂਦੇ ਹਾਂ। ਆਪਾਂ ਨੇ ਸਾਰੀ ਕੱਟ ਲਈ ਹੈ ਲਿਫਾਫੀ, ਇਹਦੇ 'ਚੋਂ ਆਪਾਂ ਕਪੂਰ ਦੀ ਜਿਹੜੀ ਟਿੱਕੀ ਆ ਉਹਨੂੰ ਕੱਢ ਲੈਂਦੇ ਹਾਂ, ਠੀਕ ਆ ਜੀ। ਇੱਦਾਂ ਆਪਣੇ ਕੱਢ ਲਈ ਹੈ ਟਿੱਕੀ ਅਤੇ ਹੁਣ ਆਪਾਂ ਇਹਦੇ 'ਤੇ ਪਰਫਿਊਮ ਛਿੜਕ ਦਾਂਗੇ। ਹਾਂਜੀ, ਇਹ 'ਤੇ ਆਪਣੇ ਪਰਫਿਊਮ ਛਿੜਕ ਲਿਆ ਅਤੇ ਇਹਨੂੰ ਇੱਦਾਂ ਹੀ ਲਿਫਾਫੇ 'ਚ ਪਾ ਕੇ ਇੱਦਾਂ ਹੀ ਆਪਾਂ ਨੇ ਲਿਫਾਫੇ 'ਚ ਪਾ ਲਿਆ। ਆਪਾਂ ਇੱਦਾਂ ਵੀ ਇਹਨੂੰ ਲਿਫਾਫੇ ਨੂੰ ਉਹਦੇ ਵਿੱਚ ਆਪਣੇ ਕੱਪੜਿਆਂ 'ਚ ਰੱਖ ਸਕਦੇ ਹਾਂ। ਹਾਂਜੀ, ਕਈ ਵਾਰੀ ਲੱਗਦਾ ਆਪਾਂ ਨੂੰ ਵੀ ਆਪਾਂ ਨੂੰ ਕਪੂਰ ਦੀ ਜਿਹੜੀ ਸਮੈਲ ਆ ਨਹੀਂ ਅੱਛੀ ਲੱਗਦੀ, ਠੀਕ ਆ ਜੀ, ਤਾਂ ਕਰਕੇ ਆਪਾਂ ਨੇ ਇਹਨੂੰ ਪਰਫਿਊਮ 'ਚ ਛਿੜਕ ਲਿਆ ਇਹਦੇ ਉੱਤੇ ਅਤੇ ਆਪਾਂ ਇਹਨੂੰ ਵੀ ਇੱਦਾਂ ਆਪਦੇ ਕੱਪੜਿਆਂ 'ਚ ਰੱਖ ਸਕਦੇ ਹਾਂ, ਇੱਕ ਦੋ ਟਿੱਕੀਆਂ ਰੱਖ ਸਕਦੇ ਹਾਂ, ਠੀਕ ਆ ਜੀ। ਜਿਹੜੀ ਆਪਾਂ ਅਗਰਬੱਤੀ ਆ ਉਹਨੂੰ ਵੀ ਆਪਾਂ ਇੱਕ ਦੋ ਸਾਈਡ ਰੱਖ ਸਕਦੇ ਹਾਂ ਕੱਪੜਿਆਂ ਦੇ, ਜਿਵੇਂ ਆਪਾਂ ਇੱਧਰਲੇ ਖੂੰਜੇ ਇੱਧਰਲੇ ਖੂੰਜੇ ਹੋਏ ਨਾ ਇੱਦਾਂ। ਅਤੇ ਜਿਵੇਂ ਆਪਣੇ ਲੌਂਗ ਨੇ, ਲੌਂਗ ਦੀਆਂ ਪੁੜੀਆਂ ਵੀ ਆਪਾਂ ਦੋ ਤਿੰਨ ਕੱਪੜਿਆਂ 'ਚ ਰੱਖ ਸਕਦੇ ਹਾਂ, ਉਹਦੇ ਨਾਲ ਫਿਰ ਆਪਣੇ ਜਿਹੜੇ ਕੱਪੜਿਆਂ 'ਚੋਂ ਸਮੈਲ ਨਹੀਂ ਆਉਂਦੀ ਗੀ। ਹਾਂਜੀ, ਤੁਸੀਂ ਵੀ ਇਹ ਜ਼ਰੂਰ ਕਰਕੇ ਦੇਖਿਓ ਅਤੇ ਜ਼ਰੂਰ ਕਮੈਂਟ ਕਰਕੇ ਵੀ ਦੱਸਿਓ ਵੀ ਤੁਹਾਨੂੰ ਇਹ ਜਿਹੜੀ ਟ੍ਰਿਕ ਮੈਂ ਤੁਹਾਨੂੰ ਦੱਸੀ ਆ ਵੀ ਕਿੱਦਾਂ ਦੀ ਲੱਗੀ, ਠੀਕ ਆ ਜੀ। ਅਤੇ ਆਪਣੀ ਵੀਡੀਓ ਅੱਜ ਦੀ ਇੰਨੀ ਕੁ ਸੀ ਜੀ। ਆਪਾਂ ਤੁਹਾਨੂੰ ਅਗਲੀ ਵੀਡੀਓ ਨਾਲ ਮਿਲਾਂਗੇ, ਉਦੋਂ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਤੇ ਦੀਵਾਲੀ ਦੀਆਂ ਪਹਿਲਾਂ ਹੀ ਆਪਾਂ ਤੁਹਾਨੂੰ ਸਾਰਿਆਂ ਨੂੰ ਜੀ ਬਹੁਤ ਬਹੁਤ ਵਧਾਈਆਂ ਦੇ ਦਿੰਦੇ ਹਾਂ, ਠੀਕ ਹੈ ਜੀ। ਸਾਰਿਆਂ ਦੀ ਦੀਵਾਲੀ ਬਹੁਤ ਵਧੀਆ ਲੰਘੇ, ਹੱਸਦੇ ਖੇਡਦੇ ਲੰਘੇ ਜੀ, ਠੀਕ ਹੈ ਜੀ। Bye bye.